ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਮੰਮਾ ਦੀ ਤਬੀਅਤ ਜਿਹੜੀ ਹੈਗੀ ਹੈ ਪਹਿਲਾਂ ਨਾਲੋਂ ਥੋੜ੍ਹੀ ਸਹੀ ਹੋ ਗਈ। ਜਿਵੇਂ ਕਿ ਤੁਹਾਨੂੰ ਪਤਾ ਹੈ ਮੰਮਾ ਦੇ ਨਾੜ ਚੜ੍ਹ ਗਈ ਸੀਗੀ ਢੂਹੀ ਦੀ, ਤੇ ਮੰਮਾ ਤੋਂ ਉੱਠਿਆ ਬੈਠਿਆ ਵੀ ਨਹੀਂ ਜਾਂਦਾ ਸੀਗਾ, ਇਸ ਕਰਕੇ ਫਿਰ ਦਵਾਈ ਲਿਆਂਦੀ ਸੀਗੀ। ਤੇ ਅਗਲੇ ਦਿਨ ਜਿਹੜਾ ਹੈਗਾ ਮੰਮਾ 'ਚ ਥੋੜ੍ਹਾ ਫਰਕ ਹੈ, ਮੰਮਾ ਖੜ੍ਹੇ ਹੋ ਸਕਦੇ ਨੇ। ਇਸ ਕਰਕੇ ਮੰਮਾ ਨੇ ਬਣਾਈ ਸੀਗੀ ਸਾਡੇ ਵਾਸਤੇ ਪਰੌਂਠੀ।
ਬੋਲਦੇ ਨਹੀਂ ਐਵੇਂ ਤਾਂ ਪਾਪਾ ਜੀ। ਤੇ ਰਾਤ ਬੜਾ ਸੋਹਣਾ ਦੇਖਿਆ ਨਾ। ਲੈ ਪਾਪਾ ਜੀ, ਮੈਂ ਹੁਣ ਨਹੀਂ ਦੇਖਿਆ ਕਰਨਾ। ਠੀਕ ਹੈ, ਮੈਂ ਕਹਿਣਾ ਤਾਂ ਮੰਨ ਨਹੀਂ ਮੰਨਿਆ ਕਰੋ। ਮੈਨੂੰ ਇੰਨਾ ਪਿਆਰ ਆਇਆ ਇਹ ਤੇਰਾ। ਮੇਰੇ ਪੁੱਤਰ ਨੇ।
ਸਵੇਰੇ ਉੱਠ ਕੇ ਫੇਰ ਇਹਨੇ ਦੇਖਣਾ ਫੋਨ ਹੀ ਹੈ, ਰਾਤ ਨੂੰ ਭਾਵੇਂ ਜਿਹੜੇ ਮਰਜ਼ੀ ਵਾਅਦੇ ਕਰੀ ਜਾਵੇ। ਵਾਓ। ਤੈਨੂੰ ਬੁਲਾਇਆ ਕਿਸੇ ਨੇ?
ਤੈਨੂੰ ਬੁਲਾਇਆ।
Shut up.
ਤੇ ਫੇਰ ਆ ਗਿਆ ਤੰਨੂ ਤੰਨੂ ਤੇ।
ਹੈਂ?
ਆ ਉਹ ਤੇਰੀ ਓਏ, ਇਹਦਾ ਦਿਲ ਚੜ੍ਹਦੀ, ਇਹਦੀ ਬੋਲੀ ਬਦਲ ਜਾਂਦੀ ਹੈ ਰਾਤ ਨੂੰ, ਬੜਾ ਪਿਆਰ ਕਰਦਾ ਸਾਨੂੰ।
ਚਲੋ, ਸਾਡੇ ਪਰੌਂਠੇ ਬਣ ਗਏ ਨੇ।
ਉਹ ਮੈਂ ਚਾਹ ਲੈਣੀ ਸੀ।
ਚਾਹ ਦੇ ਨਾਲ।
ਚਾਹ ਵੀ ਆਉਂਦੀ ਆ।
ਬਿਸਕੁਟ।
ਨਹੀਂ, ਆ ਤਾਂ ਬਾਹਲੀ ਮਿੱਠੀ ਆ।
ਮਿੱਠੀ?
ਬਾਹਲੀ ਟੇਸਟੀ ਆ।
ਜਾਓ ਯਾਰ।
ਚੱਕੀ।
ਚੱਕੀ?
ਨਾੜਾਂ ਹੀ ਮੇਰੀਆਂ ਵੀ ਚੜ੍ਹੀਆਂ ਪਈਆਂ ਆ।
ਪਾਪਾ, ਮੈਨੂੰ ਕਿਉਂ ਚਾਹੀਦਾ? ਸਭ ਤੋਂ ਪਾਗਲ ਜਵਾਕ।
ਤੂੰ।
ਓਏ, ਮਾਰਦਾ ਕੁੜੀ ਦੇ। ਤੈਂ ਵੀ ਮਾਰਿਆ ਸੀ?
ਨਹੀਂ, ਮੈਂਨੇ ਬਸ ਐਂ ਕਿਹਾ ਸੀ, ਮੈਂ ਕਿਹਾ ਪਾਗਲ ਜਵਾਕ।
ਨਾ, ਅੱਛਾ ਬੋਲਿਆ ਕਰ, ਉਹਨੂੰ ਏਦਾਂ ਨਾ ਕਰਿਆ ਕਰ।
ਲੈ ਸਿੱਧੂ ਨੂੰ ਕੌਲੀ ਚ ਪਾ ਕੇ।
ਉਹ ਫਿਸਲ ਗਿਆ ਨਾ, ਤੇਰੇ ਚੁੱਭ ਗਿਆ ਕੁਛ, ਫਿਰ ਪਤਾ ਲੱਗੂਗਾ।
ਇੱਧਰ ਆ ਜਾ।
ਰੁਕੋ, ਮੈਂ ਫੜਦੀ ਹਾਂ।
ਧਿਆਨ ਨਾਲ, ਇਹਨੂੰ ਕੌਲੀ ਚ ਪਾ ਕੇ ਦੇ
ਅਰੇ ਚੰਗੀ ਤਰ੍ਹਾਂ ਝੁਕੋ ਨਾ ਤੁਸੀਂ।
ਚੱਲ ਸਿੱਧੂ ਆ ਜਾ।
ਚਲੋ।
ਆ ਗਿਆ।
ਕਣਕ ਰੱਖੇ?
ਕਣਕ ਰੱਖਤੀ। ਆ ਗਿਆ ਸਿਲੰਡਰ ਆਪਣਾ।
ਰੁਕੋ, ਰੁਕੋ। ਚਲੋ।
ਹਾਂ।
ਚੱਲ
ਚੱਲ, ਇਹ ਵੀ ਟੈਨਸ਼ਨ ਲੱਗੀ।
ਹੋਰ।
ਸਰਦੀਆਂ 'ਚ ਨਾ ਹੁਣ ਗੈਸ ਥੋੜ੍ਹੀ ਲੇਟ ਆਉਂਦੀ ਹੈਗੀ ਪਿੱਛੋਂ।
ਉਹ ਫਿਰ ਐ ਨਾ ਗੀਜ਼ਰ ਗੂਜ਼ਰ ਤੇ ਲਾਉਂਦੇ, ਗੈਸ ਗੀਜ਼ਰ।
ਹੈਂ?
ਗੈਸ ਗੀਜ਼ਰ ਤੇ ਲਾਉਂਦੇ ਆ, ਪਰ 2-3 ਦਿਨ ਤਾਂ ਹੋ ਹੀ ਗਏ ਕੁਛ ਬਣਾਇਆ।
ਇਹਨੂੰ ਕਿੱਥੇ ਧਰਦਾ?
ਇਹਨੂੰ ਮੈਂ ਕਹਿੰਦੀ ਹਜੇ ਉਹ ਪਰੇ ਧਰ ਦੋ।
ਉਧਰ ਰੱਖ ਦੀ ਸਾਈਡ।
ਪੌੜੀਆਂ ਦੇ ਥੱਲੇ ਹੀ ਰੱਖ ਦੋ। ਆ ਉਧਰ।
ਹਾਂ, ਉਧਰ। ਤੂੰ ਨਾ ਇਹ ਹੱਥ ਨਹੀਂ ਚਲਾ ਫਿਰ।
ਅੰਦਰ ਨੂੰ ਕਰ।
ਆਹ, ਨਾਲ ਚੜੀ ਪਈ ਆ ਪਹਿਲੇ ਹੀ।
ਜਦ ਮੈਂ ਬਾਹਰੋਂ ਗੇਟ ਬੰਦ ਕਰਕੇ ਆਵਾਂ।
ਪੂਰੀ ਕਰ ਦਿੰਦੇ।
ਬਾਹਰ ਹਵਾ ਚੱਲ ਰਹੀ ਹੈ, ਹਨੇਰੀ ਵਾਲਾ ਮੌਸਮ ਜਿਹਾ ਕੀ ਹੋਇਆ ਪਿਆ। ਫੋਨ 'ਚ ਹਲੇ ਬਲੂ ਜਿਹਾ ਲੱਗ ਰਿਹਾ, ਉੱਦਾਂ ਯੈਲੋ ਜਿਹਾ ਹੋਇਆ ਹੋਇਆ ਹੈਗਾ।
ਮੰਨ ਲਿਆ ਕਰ ਗੱਲ।
ਕਰ ਲਓ ਅੰਦਰ ਹੁਣ। ਹਾਂ, ਕੀ ਕਿੱਦਾਂ ਹਨੇਰੀ ਜਿਹੇ ਵਰਗਾ ਹੋਇਆ ਪਿਆ ਸਾਰਾ।
ਹਵਾ ਚੱਲਦੀ ਆ ਇੱਧਰੋਂ। ਇੱਕ ਤਾਂ ਮੰਡੀ 'ਚ ਵੀ ਕਣਕ ਕੁਣਕ ਜੀ ਕਰੀ ਜਾਂਦੇ ਨੇ ਤੇ ਉਹ ਵੀ ਕਰ ਰਹੇ ਨੇ ਆਪਣਾ ਪਰਾਲੀ ਦੇ
ਧਿਆਨ ਨਾਲ ਪਲੱਗ ਤੇ ਨਾ ਹੱਥ ਲਾ ਲਿਓ।
ਨਾ।
ਚੱਲ ਵੀ ਹੋ ਗਿਆ ਬੰਦ। ਚਲੋ, ਗੇਟ ਬੰਦ ਹੋ ਗਿਆ। ਚਾਬੀ ਪਾਪਾ ਨੇ ਕੱਢੀ ਵੀ ਨਹੀਂ। ਤੇ ਫਿਰ ਮੈਂ ਚੱਕੀ ਸੀਗੀ ਪਰਾਤ ਤੇ ਗੁੰਨਣ ਲੱਗੀ ਸੀਗੀ ਆਟਾ, ਕਿਉਂਕਿ ਡਾਕਟਰ ਨੇ ਕਿਹਾ ਸੀ ਮੰਮਾ ਨੂੰ ਵੀ ਉਹ ਵਾਲੀ ਬਾਂਹ 'ਤੇ ਤੁਸੀਂ ਜ਼ਿਆਦਾ ਭਾਰ ਨਹੀਂ ਦੇਣਾ ਹੈਗਾ। ਇਸ ਕਰਕੇ ਮੰਮਾ ਮੈਨੂੰ ਕਹਿੰਦੇ ਸੀ, ਅਨਮੋਲ, ਅੱਜ ਦਾ ਆਟਾ ਤੂੰ ਗੁੰਨਦੇ, ਕੱਲ੍ਹ ਤੋਂ ਮੈਂ ਗੁੰਨਦਿਆ ਕਰੂੰ। ਮੈਂ ਕਿਹਾ ਕੋਈ ਗੱਲ ਨਹੀਂ, ਆਟਾ ਤਾਂ ਮੈਂ 2 ਮਿੰਟ 'ਚ ਗੁੰਨ ਦਿੰਦੀ ਹਾਂ। ਪਰ ਫਿਰ ਵੀ ਮੈਨੂੰ 2 ਮਿੰਟ ਤੋਂ ਜ਼ਿਆਦਾ ਹੀ ਲੱਗ ਗਏ ਸੀਗੇ ਆਟਾ ਗੁੰਨਣ ਦੇ ਵਿੱਚ। ਤੇ ਇੱਥੇ ਫਿਰ ਮੈਂ ਆਟਾ ਲੈ ਲਿਆ ਸੀ, ਥੋੜ੍ਹਾ ਪਾਣੀ ਲੈ ਲਿਆ ਸੀਗਾ ਤੇ ਫਿਰ ਮੈਂ ਹੌਲੀ ਹੌਲੀ ਮਿਲਾਉਂਦੇ ਹੋਏ ਆਟਾ ਗੁੰਨ ਰਹੀ ਸੀਗੀ। ਤੇ ਹੈ ਨਾ ਮੰਮਾ ਅੰਦਰ ਆਰਾਮ ਕਰ ਰਹੇ ਸੀਗੇ ਤੇ ਪਾਪਾ ਮੈਨੂੰ ਵਿੱਚ ਵਿੱਚ ਆ ਕੇ ਦੱਸ ਰਹੇ ਸੀ, ਅਨਮੋਲ, ਇੱਦਾਂ ਨਹੀਂ ਆਟਾ ਗੁੰਨੀਦਾ, ਇਹਨੂੰ ਐਂ ਗੁੰਨੀਦਾ, ਇਹਨੂੰ ਐਂ ਗੁੰਨੀਦਾ। ਪਾਪਾ ਵਾਰੀ ਵਾਰੀ ਦੱਸ ਕੇ ਜਾ ਰਹੇ ਸੀ ਵੀ ਮੈਨੂੰ ਥੋੜ੍ਹੀ ਜਿਹੀ ਖਿਝ ਚੜ੍ਹਨ ਲੱਗ ਗਈ। ਮੈਂ ਕਿਹਾ, ਮੰਮਾ ਦੇਖ ਲਓ, ਪਾਪਾ ਮੈਨੂੰ ਵਾਰੀ ਵਾਰੀ ਦੱਸੀ ਜਾਂਦੇ ਆ, ਮੈਂ ਗੁੰਨ ਰਹੀ ਹਾਂ। ਮੰਮਾ ਕਹਿੰਦੇ, ਕੋਈ ਨਹੀਂ, ਚੱਲ ਤੇਰੇ ਹੈ ਨਾ ਮਤਲਬ ਤੈਨੂੰ ਸਿਖਾ ਰਹੇ ਨੇ ਆਟਾ ਗੁੰਨਣਾ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਂ ਫਟਾਫਟ ਜਿਹੜਾ ਹੈਗਾ ਆਟਾ ਗੁੰਨਤਾ ਸੀ, ਮੰਮਾ ਉਹਨੇ ਆਰਾਮ ਕਰ ਰਹੇ ਸੀਗੇ। ਫਿਰ ਮੰਮਾ ਕਹਿੰਦੇ ਸੀ ਫੁਲਕੇ ਤਾਂ ਮੈਂ ਲਾ ਦੂੰਗੀ, ਤੇ ਨਾਲ ਹੀ ਅਸੀਂ ਫੁਲਕੇ ਵੀ ਜਿਹੜੇ ਹੈਗੇ ਮੰਮਾ ਨੇ ਨਾਲ ਲਹਾ ਦਿੱਤੇ ਸੀ। ਤੇ ਫਿਰ ਹੈ ਨਾ ਅਸੀਂ ਆਟਾ ਗੁੰਨ ਕੇ ਜਿਹੜੀਆਂ ਰੋਟੀਆਂ ਵਗੈਰਾ ਬਣਾ ਲਈਆਂ ਸੀ ਤੇ ਅਸੀਂ ਰੋਟੀ ਵੀ ਜਿਹੜੀ ਹੈਗੀ ਖਾ ਲਈ ਸੀਗੀ। ਤੇ ਸ਼ਾਮ ਦੀ ਜਿਹੜੀ ਕਲਿੱਪ ਆ ਉਹ ਦੁਪਹਿਰ ਦੀ ਕਲਿੱਪ ਸੀਗੀ, ਇਹ ਸ਼ਾਮ ਦੀ ਹੈਗੀ। ਤੇ ਅਸੀਂ ਰੋਟੀ ਖਾ ਲਈ। ਬਾਅਦ 'ਚੋਂ ਹੈ ਨਾ ਰੋਟੀ ਖਾਂਦੇ ਵਕਤ ਸਿੱਧੂ ਦੇਖੀ ਜਾਂਦਾ ਸੀਗਾ ਫੋਨ। ਜਦੋਂ ਅਸੀਂ ਖਾ ਲਈ ਫਿਰ ਕਹਿੰਦਾ, ਲੈ ਰੋਟੀ ਖਾ ਵੀ ਲਈ? ਮੈਂ ਕਿਹਾ ਹੋਰ, ਉਦੋਂ ਤਾਂ ਤੂੰ ਫੋਨ 'ਚ ਵੜਿਆ ਹੋਇਆ ਸੀ। ਕਹਿੰਦਾ ਮੈਨੂੰ ਤਾਂ ਭੁੱਖ ਲੱਗ ਰਹੀ ਹੈ, ਭੁੱਖ ਲੱਗ ਰਹੀ ਹੈ। ਮੰਮਾ ਅੰਦਰ ਫਿਰ ਆਰਾਮ ਕਰੀ ਜਾਂਦੇ ਸੀ। ਫਿਰ ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਤੈਨੂੰ ਭੁਜੀਆ ਦੇ ਦਾਂ, ਕਹਿੰਦਾ ਨਹੀਂ, ਚੱਲ ਭੁਜੀਆ ਹੀ ਦੇ ਦੇ ਕਹਿੰਦਾ। ਫਿਰ ਮੈਂ ਕਿਹਾ ਚੱਲ ਤੈਨੂੰ ਬੇਸਣ ਦਾ ਪੂੜਾ ਹੀ ਬਣਾ ਦਿੰਦੀ ਹਾਂ। ਫਿਰ ਫਟਾਫਟ ਮੈਂ ਹੈ ਨਾ ਤਵਾ ਰੱਖਿਆ ਗੈਸ ਦੇ ਉੱਤੇ ਤੇ ਸਿੱਧੂ ਨੂੰ ਬਣਾ ਕੇ ਦਿੱਤਾ ਬੇਸਣ ਦਾ ਪੂੜਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀਗਾ। ਤੇ ਫਿਰ ਚਾਹ ਦਾ ਵੀ ਟਾਈਮ ਹੋ ਰਿਹਾ ਸੀ, ਫਿਰ ਮੈਂ ਤਿੰਨ ਚਾਰ ਹੋਰ ਬਣਾ ਲਏ ਵੀ ਚਾਹ।
ਆਹ ਦੇਖੋ, ਅਸੀਂ ਆਰਾਮ ਨਾਲ ਥੱਲੇ ਬੈਠੇ ਫੋਨ ਚਲਾਈ ਜਾਂਦੇ ਸੀ ਤੇ ਉੱਪਰ ਦੇਖੋ ਹਨੇਰੀ ਆਈ ਪਈ ਹੈਗੀ ਕਿੰਨੀ, ਮੀਂਹ ਵੀ ਆਇਆ ਪਿਆ। ਇੱਧਰ ਪਾਪਾ ਲੱਗੇ ਹੋਏ ਜਾਲ ਢੱਕਣ। ਪਾਪਾ ਇੱਧਰ ਦੇਖਿਓ।
ਪਾਪਾ ਨੇ ਤੌਲੀਆ ਢਕਿਆ ਹੋਇਆ। ਹੋਰ ਸਾਡੇ ਤਾਂ ਪੌਣੇ, ਮੰਮਾ ਕਹਿੰਦੀ ਆ, ਮੰਮਾ ਨੂੰ ਤਾਂ ਪੌਣਿਆਂ ਦੀ ਟੈਨਸ਼ਨ ਪੈ ਗਈ। ਮੰਮਾ ਕਹਿੰਦੀ ਪੌਣੇ ਪਾਏ ਸੀਗੇ ਉੱਪਰ, ਪੌਣੇ ਗਿੱਲੇ ਹੋ ਜਾਣਗੇ। ਓਏ ਹਾਂ ਜੀ, ਆਪਾਂ ਹੀ ਬੈਠੇ ਰਹਿੰਦੇ, ਹੋਰ ਗਿੱਲਾ ਹੋ ਜਾਣਾ ਸੀ। ਮੈਂ ਕਿਹਾ ਤਾਂ ਹੀ ਲਾਈਟ ਚਲੇ ਗਈ ਹਨਾ, ਹਨੇਰੀ ਜੇ ਕਰਕੇ ਆਪਾਂ ਬੈਠੇ ਸੀ ਥੱਲੇ।
ਠੰਡ ਹੋਣੀ ਆ, ਮੀਂਹ ਪੈ ਜਾਣਾ ਨਾ।
ਠੰਡ ਹੋ ਜਾਣੀ ਹੈ।
ਹੁਣ ਠੰਡ ਹੋਊਗੀ। ਪੌਣੇ ਫੜਾ ਦੇ।
ਠੀਕ ਆ, ਨੌਨੇ ਕੋ।
ਨੋਨੇ ਕੋ।
ਨੋਨੇ ਕੋ 4:30 ਹੋਈ ਹੈ। ਠੀਕ ਜੀ ਓਏ।
ਚਲੋ।
ਚੱਲ ਰਹੇ ਹੋ ਓਏ।
ਚਲੋ।
ਚੱਲ ਜੀ।
ਢੱਕ ਲੈਂਦੇ ਨੇ ਚੰਗਾ ਥੱਲੇ ਜਾਵੇ।
ਮੰਮਾ 'ਚ ਵੀ ਹੁਣ ਥੋੜਾ ਥੋੜਾ ਫਰਕ ਪੈ ਰਿਹਾ ਹੈ।
ਮੰਮਾ 'ਚ ਕੀ ਫਰਕ ਪਿਆ? ਮੇਰੇ ਨਾਲ ਹੀ ਚੜੀ ਆ।
ਮਤਲਬ ਕਿ ਨਾੜ 'ਚ ਫਰਕ ਸਹੀ ਹੋ ਰਹੀ ਹੈ।
ਫਰਕ ਨੂੰ ਮੇਰੇ 'ਚ ਕੀ ਦੱਸ, ਸੁਭਾਅ 'ਚ ਫਰਕ ਪੈ ਗਿਆ ਮੇਰੇ।
ਉਹ ਨਹੀਂ, ਉਹ ਲੈ, ਮੈਂ ਓਦਾਂ ਕਿਹਾ ਵੀ ਥੋੜਾ ਫਰਕ ਪੈ ਗਿਆ ਹੁਣ।
ਨਹੀਂ, ਸੁਭਾਅ ਚ ਨਹੀਂ, ਮੂਵਮੈਂਟ ਚ ਕਹਿੰਦੇ ਆ ਵੀ ਜਿਵੇਂ ਤੁਰਦੇ ਫਿਰਦੇ ਨਹੀਂ ਹੁੰਦੇ, ਮਤਲਬ ਪਹਿਲਾਂ ਐਂ ਸੀ, ਐਂ ਸੀ।
ਤੈਂ ਤੁਰਿਆ ਵੀ ਨਹੀਂ ਸੀ ਜਾਂਦਾ।
ਜਿਵੇਂ ਉਹ
ਆ ਦੇਖੀ ਨਕਲਾਂ ਲਾਉਂਦੇ, ਮੈਨੂੰ ਪਤਾ ਮੈਂ ਕਿੱਦਾਂ
ਉਹ ਤੇ
ਲੈ ਉਹ ਫਿਰ
ਉੱਠੀ ਸੀ ਮੈਂ।
ਕਿਹੜੀ ਐ
ਜਿੱਦਾਂ ਹੈਗੀ ਸੀ ਦੱਸਣਾ ਤਾਂ ਹੈ।
ਹਾਂ,
ਇੰਗਲਿਸ਼ ਮੂਵੀ ਨਹੀਂ ਹੁੰਦੀ ਹਾਰਰ, ਉਹ ਚ ਡਰਾਉਂਦੇ ਹੁੰਦੇ ਨੇ, ਆਈ ਮੂਹਰੇ ਹੀ ਆਉਂਦੀ ਹੁੰਦੀ ਆਈ ਸਿੱਧੀ।
ਬਹਿ ਜਾ ਆਰਾਮ ਨਾਲ ਹਜੇ।
ਮੈਂ ਕੱਲ ਮੰਮਾ ਤੇਰੀ ਸਿੱਧੀ ਲੱਗ ਰਹੀ ਸੀ ਪੂਰੀ।
ਦੱਸਾਂ, ਸਿੱਧੀ ਲੱਗ ਰਹੀ, ਸਿੱਧੀ ਆ।
ਕੱਲ ਪੂਰੀ ਸਿੱਧੀ ਲੱਗ ਰਹੀ ਸੀ ਮੰਮਾ ਤੇਰੀ। ਇਹਨੂੰ ਦੇਖ ਲੈ ਕਿਵੇਂ ਪੁੱਛਦੀ ਜਾਂਦਾ, ਫੁੱਲਦੀ ਜਾਂਦਾ।
ਚਲਾ
ਚਲੋ ਚੜੋ ਇਹਦੇ ਉੱਤੇ।
ਹਟ ਜਾ, ਐਨੇ ਚੜਾ ਲੈਣੀ ਆ, ਮੇਰੀ ਮਸੀ ਹਟੀ ਆ ਪਰੇ ਹੋ।
ਉਹ ਉਹਦੇ ਉੱਤੇ ਨਾ ਚੜੀ ਟੁੱਟਿਆ ਹੈ।
ਟੁੱਟਿਆ ਪਿਆ ਉਹ ਡੰਗਰਾ ਤੈਨੂੰ ਸੁਣਦਾ ਨੀ?
ਉਧਰ ਕੀ ਝਾਕਦਾ ਹੈ?
ਉਧਰ ਦੇ
ਉਹ ਬਈ ਬਸ ਹੁਣ ਕਿੰਨਾ ਕੁ ਟਕਣਾ ਹੈ?
ਯਾਰ ਇਹ ਮੇਰੀ ਨਹੀਂ ਤੇਰੇ।
ਚਲੋ ਉੱਪਰ ਬੱਦਲ ਬੈ ਚੰਗੀ ਤਰ੍ਹਾਂ।
ਮੈਂ ਰਹਿਣਾ ਇੱਥੇ।
ਲਿਆਓ ਗਰਮ ਗਰਮ ਰੋਟੀ।
ਮੰਮੀ ਕਹਿੰਦੇ ਹੁੰਦੇ ਆ, ਮੰਮੀ ਕਹਿੰਦੇ ਹੁੰਦੇ ਆ ਕਿ ਤੂੰ ਗੇਟ ਬੰਦ ਕਰ ਯਾਰ।
ਚੱਪਲ ਕੱਢ ਜਾ।
ਹਾਂ, ਫਿਰ ਮੀਂਹ ਆ ਗਿਆ, ਫਿਰ ਮੰਮੀ ਕਹਿੰਦੇ ਕੋਈ ਜਲਦੀ ਭੱਜ ਕੇ ਜਾ।
ਚੌਕੜੀ ਮਾਰ ਕੇ ਬੈਠ ਸਿੱਧੂ, ਚੌਕੜੀ ਮਾਰ ਕੇ ਬੈਠ।
ਕੀ ਕਹਿੰਦੇ ਹੁੰਦੇ ਆ ਫਿਰ ਉਹ ਸੀ ਅੱਗੇ ਭੁੱਲ ਗਿਆ। ਹਾਂ, ਕੀ ਕਹਿੰਦੇ, ਹਾਂ, ਚੇਅਰ ਤੇ ਉਹ ਪਾਣੀ ਆ ਜੂ, ਫਿਰ ਇੱਥੇ ਡਿੱਗੀ ਲੱਗ ਗਏ ਤੂੰ।
ਦਿਨ ਚਰੇ ਦੱਸਦਾ ਹੁੰਦਾ।
ਹੈਂ, ਆਈ ਮੇਰੇ ਭੁੱਲ ਗਿਆ। ਹਾਂ, ਉਹ ਆਏ ਹਾਏ, ਕੀ ਕਹਿੰਦੇ ਹੁੰਦੇ ਆ?
ਭੁੱਲਦਾ ਹੀ ਬਾਹਲਾ ਤੂੰ ਤਾਂ ਗੱਲ ਨੂੰ।
ਤੂੰ ਦੱਸ ਦੇਣਾ। ਸੀੜੀਆਂ, ਸੀੜੀਆਂ ਬੋਲਦੇ ਹੁੰਦੇ ਆ।
ਕੀ? ਪੌੜੀਆਂ।
ਹਾਂ, ਪੌੜੀਆਂ, ਪੌੜੀਆਂ ਤੇ ਪਾਣੀ ਨਾ ਆ ਜੇ। ਮੈਂ ਫਿਰ ਨੰਗੇ ਪੈਰ ਚਲਿਆ ਗਿਆ, ਫਿਰ ਮੇਰੇ ਪੈਰ ਜ਼ਿਆਦਾ ਗੰਦੇ ਹੋ ਗਏ।
ਅੱਛਾ, ਉੱਪਰ ਹਵਾ ਚੱਲੀ ਜਾਂਦੀ ਹੈ ਨਾ ਤੇਜ਼।
ਹੁਣ ਤਾਂ ਇਹ ਹੁਣ ਠੰਡ ਵਧੂਗੀ ਨਾ ਫਿਰ ਉਸ ਹਿਸਾਬ ਨਾਲ। ਠੰਡ ਮੀਂਹ ਨਹੀਂ।
ऐसे लाते हैं गीत।
ਮੀਂਹ ਪਊਗਾ ਫਿਰ ਠੰਡ ਵੱਧ ਜਾਣੀ।
ਇੱਕ ਦਿਨ ਦੱਸਾਂ ਜ਼ਰੂਰੀ ਚੀਜ਼।
ਹਮ।
ਜਨਾਨੀਆਂ ਨਾ ਰੋਟੀ ਨੂੰ ਚੋਪੜ ਕੇ ਇੱਕ ਦੇ ਉੱਤੇ ਇੱਕ ਧਰ ਦਿੰਦੇ ਆ, ਐਂ ਰੱਖਣੀ ਚਾਹੀਦੀ।
ਕੀ ਜ਼ਰੂਰ?
ਮੈਂ ਏਦਾਂ ਹੀ ਰੱਖ ਦਿੰਦੀ
ਇਹ ਤਾਂ ਮੈਂ ਤੈਨੂੰ ਕਿਹਾ ਤਾਂ ਰੱਖਣ ਲੱਗੀ ਆ, ਨਹੀਂ ਤੂੰ ਵੀ ਏਦਾਂ ਹੀ ਰੱਖ ਦਿੰਦੀ ਆ।
ਹਾਂ। ਅੱਛਾ, ਅੱਜ ਬੜੇ ਆ ਰਸੋਈ ਚ ਮੇਰੇ।
ਕੋਈ ਵੀ ਲੇਡੀਜ਼ ਆ, ਉਹ ਰੋਟੀ ਨੂੰ ਚੋਪੜ ਕੇ ਨਾ ਉਹਨੂੰ ਐ ਕਰਕੇ ਉੱਪਰ ਰੱਖ ਦੋ।
ਬਸ ਰਹਿਣ ਦੋ, ਸਾਰਿਆਂ ਨੇ ਕਮੈਂਟ ਕਰਨਾ ਜਿਹੜੀ ਏਦਾਂ ਕਰਦੀਆਂ।
ਨਾ ਪੁੱਛ ਕੇ ਦੇਖ ਵੀ ਤੁਸੀਂ ਵੀ ਰੋਟੀ ਏਦਾਂ ਰੱਖਦੇ ਹੁੰਦੇ ਹੋ ਕਿ ਨਹੀਂ।
ਹਾਂ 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 ਹਾਂ।
ਪੁੱਛ ਅਨਮੋਲ, ਪੁੱਛ
ਕਿਉਂ ਨਹੀਂ ਰੱਖਦੇ? ਏਦਾਂ ਹੀ ਰੱਖਦੀਆਂ ਸਾਰੀਆਂ ਦੋਨੋਂ ਹੀ।
ਕੀ ਪੁੱਛਾਂ?
ਵੀ ਪਾਪਾ ਕਹਿ ਰਹੇ ਨੇ ਵੀ ਇਦਾਂ ਕਰਕੇ ਵੀ ਰੋਟੀ ਚੋਪੜ ਕੇ ਵੀ ਇਦਾਂ ਰੱਖਦੇ ਆ, ਵੀ ਇਦਾਂ।
ਤੁਸੀਂ ਦੱਸੋ, ਤੁਸੀਂ ਪੁੱਛੋ, ਇੱਧਰ ਮੂੰਹ ਘੁਮਾ, ਪੁੱਛੋ ਜਰਾ।
ਲੈ ਵੀ ਗਾਇਸ ਦੱਸੋ ਸਾਰੇ ਵੀ ਜਿੰਨੇ ਵੀ ਬੀਬੀਆਂ ਮਤਲਬ ਜਾਂ ਬੰਦੇ ਹੀ ਦੱਸ ਦੇਣਗੇ, ਮੈਂ ਤਾਂ ਬੰਦਿਆਂ ਨੂੰ ਹੀ ਕਹੂੰਗਾ ਵੀ ਤੁਸੀਂ
ਸਾਰੇ ਕਿਉਂ, ਬੀਬੀਆਂ ਦੱਸਣਗੀਆਂ।
ਠੀਕ ਆ।
ਜਦੋਂ ਵੀ ਰੋਟੀ ਤੁਹਾਡੇ ਕੋਲੇ ਆਉਂਦੀ ਆ ਗਰਮਾ ਗਰਮ ਬਣੀ ਹੋਈ, ਵੀ ਉਹ ਜਿਹੜੀ ਹੈਗੀ ਆ ਰੋਟੀ ਚੋਪੜੀ ਜਦੋਂ ਹੁੰਦੀ ਆ, ਉਹ ਇੱਕ ਦੇ ਉੱਤੇ ਇੱਕ ਹੁੰਦੀ ਆ ਕਿ ਉਹ ਦੂਜੇ ਪਾਸੇ ਰੱਖਿਆ ਜਾਂਦਾ ਹੁੰਦਾ ਤੁਹਾਨੂੰ?
ਤੇਰੀ ਭੈਣਾਂ ਦੱਸਣਗੀਆਂ ਭੈਣਾਂ। ਕਈ ਪਤਾ ਕੀ ਕਰਦੀਆਂ, ਆਏਂ ਕਰਕੇ ਇੱਕ ਤੇ ਲਾ ਲਿਆ ਬਸ ਐ ਆਏਂ ਲਾ ਲੈਂਦੇ।
ਕਿਉਂਕਿ ਪਤਾ ਕੀ, ਜਦੋਂ ਵੀ ਮੈਂ ਰੋਟੀ ਰੱਖੀ ਆ, ਐਵੇਂ ਨਹੀਂ ਰੋਟੀ ਕਈ ਵਾਰੀ
ਮੈਂ ਦੱਸਦੀ ਆ, ਪਹਿਲਾਂ ਸਿੱਧੀ ਹੁੰਦੀ ਹੈ ਰੋਟੀ, ਠੀਕ ਹੈ, ਉਹਦੇ ਉੱਤੇ ਘਿਓ ਲਾਤਾ, ਫਿਰ ਜਿਹੜੀ ਦੂਜੀ ਆਪਾਂ ਲੈ ਲਈ ਉਹ ਪੁੱਠੀ ਕਰਕੇ ਉਹਦੇ ਉੱਤੇ ਧਰਤੀ, ਫਿਰ ਸਿੱਧੀ ਰੱਖੀ, ਉਹਦੇ ਚੋਪੜੀ ਐ ਦੋ ਦੋ ਦੇ ਪੇਅਰ ਬਣਾ ਕੇ ਰੱਖੀ ਦੇ ਨੇ, ਪੇਅਰ
ਆ। ਤੈਨੂੰ ਮੈਂ ਹੁਣੀ ਦੱਸ ਦਿੰਦਾ, ਲੈ ਤੈਨੂੰ ਮੈਂ ਹੁਣੀ ਦਿਖਾ ਦਿੰਦਾ ਆ, ਪ੍ਰੈਕਟੀਕਲ ਦਿਖਾ ਦਿੰਦਾ ਤੈਨੂੰ, ਆ ਪ੍ਰੈਕਟੀਕਲ ਹੀ ਦਿਖਾ ਦਿੰਦਾ
ਨਾ ਨਾ, ਏਦਾਂ ਹੀ ਚੋਪੜਦੇ ਆ ਆਪਾਂ ਤਾਂ ਫੇਰ
ਪੇਅਰ ਬਣਾ ਕੇ ਰੱਖੀ ਦੇ ਨੇ।
ਆ ਦੇਖ, ਮੰਨ ਲਓ ਹੁਣ ਆ ਰੋਟੀ, ਠੀਕ ਹੈ, ਇਹ ਆਪਾਂ ਨੇ ਆ ਚੋਪੜ ਦੀ, ਚੋਪੜ ਦੀ ਨਾ
ਬਣਾ। ਹੂੰ।
ਚੋਪੜਤੀ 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 ਚੋਪੜੀ ਗਈ।
ਰੋਟੀ ਚੋਪੜੀ ਗਈ ਇਹ, ਤੇ ਆ ਦੂਜੀ ਰੋਟੀ ਹੈ ਚੋਪੜੀ ਹੋਈ ਹੈ। ਉਹ ਕੀ ਕਰਦੀਆਂ ਨੇ ਲੇਡੀਜ਼, ਉਹ ਏਦਾਂ ਇੱਕ ਦੇ ਉੱਤੇ ਇੱਕ ਰੱਖ ਦਿੰਦੀਆਂ ਨੇ।
ਆਹੋ।
ਜਦੋਂ ਰੋਟੀ ਚੱਕਣੀ ਹੁੰਦੀ ਹੈ ਨਾ, ਆ ਮੰਨ ਲਓ ਉੱਪਰਲੀ, ਆ ਮੰਨ ਲਓ ਆਪਾਂ ਉੱਪਰਲੀ ਰੋਟੀ ਚੱਕਣੀ ਆ, ਉਹ ਥੱਲੇ ਘਿਓ ਲੱਗ ਜਾਂਦਾ ਉਹਦੇ,
ਮੈਨੂੰ ਤਾਂ ਮੰਮਾ ਨੇ ਸਿਖਾਇਆ।
ਲੈ,
ਉਹ ਹੱਥ ਨੂੰ ਲੱਗ ਜਾਂਦਾ।
ਮੈਂ ਤੁਹਾਨੂੰ
ਇਸ ਲਈ
ਨਹੀਂ ਜੀ,
ਦੱਸਦੀ,
ਮੈਂ ਪਤਾ ਕੀ ਕਿਹਾ ਵੀ ਏਦਾਂ ਰੱਖਿਆ ਕਰੋ। ਹੁਣ ਤੇਰੀ ਮੰਮਾ ਏਦਾਂ ਹੀ ਕਰ ਰਹੀ ਹੈ, ਦੇਖ।
ਆਪਾਂ ਤਾਂ ਏਦਾਂ ਨਹੀਂ, ਆਪਾਂ ਸ਼ੁਰੂ ਤੋਂ, ਹਾਂ, ਅਸੀਂ ਤਾਂ ਸ਼ੁਰੂ ਤੋਂ ਏਦਾਂ ਹੀ ਕਰਦੇ ਆ ਬਈ।
ਮੰਮਾ ਇਦਾਂ ਹੀ ਕਰਦੀ ਐ, ਮੰਮਾ ਨੇ ਮੈਨੂੰ ਵੀ ਐਂ ਸਿਖਾਇਆ ਜੀ।
ਬਹਿ ਜਾ।
ਤੁਸੀਂ ਰਸੋਈ 'ਚੋਂ ਅੱਜ ਵੜੇ ਹੋ?
ਹੋਰ ਸਾਡਾ ਲੌਜੀਕ ਹੋਊਗਾ ਉਦਾਂ ਦਾ,
ਨਹੀਂ
ਨਹੀਂ ਜੀ, ਤੁਸੀਂ
ਅਸੀਂ ਤਾਂ
ਚੱਲ ਲੈ ਵੀ ਕਮੈਂਟਾਂ 'ਚ ਕਮੈਂਟ ਕਰਕੇ ਦੱਸ ਦੇਣਗੇ ਸਾਰੇ।
ਰਸੋਈ 'ਚ ਹੀ ਅੱਜ ਹੀ ਵੜੇ ਹੋ। ਨਹੀਂ ਜੀ, ਮੰਮਾ ਨੇ ਮੈਨੂੰ ਤਾਂ ਐਂ ਸਿਖਾਇਆ, ਮੰਮਾ ਅੱਗੇ ਨਾਨੀ ਤੋਂ ਸਿੱਖ ਕੇ ਆਏ ਹੋਣਗੇ।
ਨਾ ਨਾ,
ਤਾਂ ਝੂਠ ਬੋਲੀ ਜਾਂਦਾ।
ਨਹੀਂ ਜੀ, ਲੈ।
ਇਹ ਤਾਂ ਹੁਣ ਤੂੰ ਦੱਸਤਾ ਦੱਸਤਾ।
ਝੂਠ ਨੂੰ ਕੀ ਹੈ ਇਹਦੇ ਚ, ਦੱਸ।
ਨਹੀਂ, ਮੈਂ ਤੁਹਾਡੇ ਦੱਸਣ ਤੋਂ ਪਹਿਲਾਂ ਹੀ ਦੱਸਤਾ ਸੀ ਵੀ ਪੇਅਰ ਬਣਾ ਕੇ ਰੱਖਣੇ ਨੇ।
ਤੈਨੂੰ ਕਿਹਾ ਕਾਹਦਾ ਹਾਸਾ ਚੜਿਆ?
ਈ ਕਰੀ ਈ।
ਈ।
ਚੱਲ ਉੱਥੇ ਬੈਠ।
ਓਏ ਪਾਪਾ ਹਨਾ, ਮੈਂ ਨਹੀਂ, ਮੈਂ ਪਾਪਾ ਦੇ ਦੱਸਣ ਤੋਂ ਪਹਿਲਾਂ ਹੀ ਦੱਸਤਾ ਵੀ ਪੇਅਰ ਬਣਾ ਕੇ ਰੱਖੀ ਦੇ ਨੇ।
ਓਏ, ਮੇਰੀ ਗਰਦਨ ਨਹੀਂ ਅਜੇ ਜ਼ਿਆਦਾ ਉੱਪਰ ਹੁੰਦੀ ਬਈ। ਹੋਰ ਏਦਾਂ ਹੀ ਰੱਖਦੀ ਆ, ਅੱਗੇ ਤਾਂ ਕਦੀ ਕਿਹਾ ਨਹੀਂ ਵੀ ਘਿਓ ਲੱਗਾ।
ਦਾਦੂ ਨੂੰ ਪੁੱਛ ਕੇ ਪਾਲਕ ਪਨੀਰ ਕਿੱਦਾਂ?
ਦੀ ਸਬਜ਼ੀ।
ਦਾਦੂ ਜੀ, ਪਾਲਕ ਪਨੀਰ ਕਿੱਦਾਂ?
ਬਹੁਤ ਵਧੀਆ।
ਇਹ ਅਨਮੋਲ ਦੀ ਫੇਵਰੇਟ ਹੈ।
ਇਹਨੂੰ ਬਣਾ ਕੇ ਦਿਆ ਕਰੋ।
ਕੜਾਹੀ ਪਨੀਰ
ਮੇਰਾ ਕੜਾਈ ਪਨੀਰ ਜ਼ਿਆਦਾ ਫੇਵਰੇਟ ਹੈ।
ਤੂੰ ਫੇਰ ਆ ਗਿਆ ਯਾਰ।
ਉਹ ਦਾਦੂ ਨਹੀਂ ਖਾਂਦੇ।
ਨਹੀਂ, ਮੇਰਾ ਪਨੀਰ ਤੋਂ ਜ਼ਿਆਦਾ ਵੀ ਫੇਵਰੇਟ ਰਾਜਮਾ ਨੇ।
ਅੱਛਾ, ਬਦਲੀ ਜਾਂਦੀ ਹੈ।
ਨਾ,
ਲੈ ਮੰਮਾ, ਮੇਰੇ ਫੇਵਰੇਟ ਰਾਜਮਾ ਚੌਲ ਹੀ ਸੀਗੇ ਨਾ।
ਚੱਕ ਲੋ, ਚੱਕ ਲੋ, ਚੱਕ ਲੋ।
ਕਿਵੇਂ ਰਾਖਸ਼ ਵਾਂਗੂ ਹੱਸੀ ਜਾਂਦਾ ਗਾ, ਦੰਦ ਦੇਖੋ ਇਹਦੇ।
ਚੱਕ ਲੋ, ਚੱਕ ਲੋ, ਹੋ ਗਈ ਗੱਲ।
ਚੱਲ ਸੜੇ ਹਾਂ, ਦੰਦੀ ਦਾ ਕੈਮਰਾ ਹੀ ਸਾਰਾ ਖਰਾਬ ਕਰਤਾ। ਪਾਪਾ, ਇਹਨੂੰ ਪਰਾਂ ਕਰ ਲਓ।
ਮੁੱਕਾ ਮਾਰ ਦੇਣਾ ਤੇਰੇ।
ਓਏ, ਹਟਦਾ ਨਹੀਂ।
ਤੇਰੇ ਪਿੱਛੇ ਭੂਤ।
ਦੀਦੀ ਤੂੰ।
ਸਿੱਧੂ, ਰਾਤ ਨੂੰ ਜਦੋਂ ਉੱਠੇਗਾ ਨਾ, ਆਪਣੇ ਪਿੱਛੇ ਦੇ ਉੱਪਰ ਨਾ ਦੇਖੀਂ।
ਅਨਮੋਲ ਡਰਾਮਾ।
ਠੀਕ ਹੈ।
ਨਾ ਵੀ ਸਿੱਧੂ ਏਦਾਂ।
ਯਾਰ, ਮੈਨੂੰ ਡਰਾਉਂਦੀ ਪਈ ਆ।
ਫਿਰ ਉੱਥੇ
ਫਿਰ ਤੂੰ ਤੰਗ ਕਿਉਂ ਕਰ ਰਿਹਾ ਹੈਗਾ ਮੈਨੂੰ?
ਦਾਦੂ ਕੋਲ।
ਦਾਦੂ ਨਾਲ ਗੱਲਬਾਤ ਕਰ। ਦਾਦੂ ਸਾਡੇ ਵਾਸਤੇ ਲੈ ਕੇ ਆਏ ਨੇ ਬਿਸਕਿਟ, ਜਿਹੜੇ ਕਿ ਅਸੀਂ ਸਵੇਰੇ ਚਾਹ ਨਾਲ ਖਾਵਾਂਗੇ।
ਵੈਸੇ ਮੈਂ ਇੱਕ ਵੀਡੀਓ ਦੇਖੀ, ਕਹਿੰਦੇ ਬਿਸਕਟ ਵੀ ਨਹੀਂ ਖਾਣੇ ਚਾਹੀਦੇ।
ਕੋਈ ਨਹੀਂ, ਖਾਣੇ ਚਾਹੀਦੇ ਆ।
ਚਲੋ ਅੱਜ ਫਿਲਮ
ਕੁਛ ਤਾਂ ਖਾਣਾ ਚਾਹੀਦਾ, ਸਾਰਾ ਕੁਝ ਥੋੜੀ ਬੰਦ ਕਰ ਦੋ।
ਨਾ ਨਾ ਕਰੀ ਜਾਂਦੀ ਨੇ, ਅੱਜ ਫਿਲਮ ਦਿਖਾਊਂਗਾ ਤੈਨੂੰ। ਫਿਲਮ ਜੇ ਤੁਸੀਂ ਵੀ ਫ੍ਰੀ ਹੋਏ ਤਾਂ ਦੇਖਿਓ, ਗੁੱਡ ਬਾਏ ਕਰਕੇ ਫਿਲਮ ਆ ਅਮਿਤਾਭ ਬੱਚਨ ਦੀ।
Good bye.
ਹਾਂ, ਬਹੁਤ ਸੋਹਣੀ ਫਿਲਮ ਆ। ਅੱਜ ਦੀ ਜਨਰੇਸ਼ਨ ਤੇ ਪੁਰਾਣੀ ਜਨਰੇਸ਼ਨ ਬਾਰੇ ਦਿਖਾਇਆ ਗਿਆ ਵੀ ਅੱਜ ਦੀ ਜਨਰੇਸ਼ਨ ਕਿੱਦਾਂ ਦੀ ਹੈ।
ਅੱਜ ਕੱਲ੍ਹ ਦੀ ਜਨਰੇਸ਼ਨ ਕਿੱਦਾਂ ਦੀ ਹੈ ਤਾਂ ਪਤਾ ਹੀ ਲੱਗ ਰਿਹਾ। ਹੁਣ ਕਿਉਂ ਖਾਧਾ ਖੀਰਾ ਹੈਂ?
ਤੁਹਾਨੂੰ ਪਤਾ ਹੈ, ਮੇਰੀ ਤੇ ਤੁਹਾਡੀ ਜਨਰੇਸ਼ਨ ਇੱਕ ਹੀ ਹੈ।
ਹਾਂ।
ਜੈਨ ਜ਼ੀ ਜੋ ਇਹ ਗੂਗਲ ਕਰਕੇ ਦਿਖਾ ਰਹੀ ਨਾ ਮੈਨੂੰ ਵਾਰ-ਵਾਰ, ਜੈਨ ਜ਼ੀ, ਜੈਨ ਜ਼ੀ ਕੋਈ ਸਾਇੰਸ ਨਹੀਂ ਆ।
ਦੀ ਇਹ ਜਨਰੇਸ਼ਨ ਹੈ ਜੈਨ ਜ਼ੀ।
ਇਹ ਕਿਹੜਾ ਨਵਾਂ ਅਕਸ਼ਰ?
ਉਹ 2010 ਤੋਂ ਬਾਅਦ ਜੈਨ ਜ਼ੀ।
ਜਿਵੇਂ ਰੀਤੀ ਰਿਵਾਜ ਚੱਲਦਾ ਆ ਰਿਹਾ ਨਾ ਵੀ ਅਸੀਂ ਪੇਰੈਂਟਸ ਆ, ਤੁਸੀਂ ਬੱਚੇ ਹੋ, ਇਸ ਲਈ ਜਨਰੇਸ਼ਨ ਚੇਂਜ।
ਨਹੀਂ ਜੀ, ਆਪਣੀ ਜਨਰੇਸ਼ਨ ਇੱਕੋ ਹੀ ਹੈ।
ਮੈਂ ਬੇਲਣਾ।
1990 ਤੋਂ ਲੈ ਕੇ 2010 ਤੱਕ ਜਨਰੇਸ਼ਨ ਜ਼ੈਡ ਹੈਗੀ।
ਐਂ ਚੱਕਿਓ ਭਾਂਡਾ।
ਆਪਾਂ ਇੱਕੋ ਹੀ ਜਨਰੇਸ਼ਨ ਦੇ ਆ, ਜੇ ਕੋਈ ਗੱਲ
ਢੱਕਣ ਚੱਕ ਜਨਰੇਸ਼ਨ।
ਇੱਕੋ ਜਨਰੇਸ਼ਨ ਹੁੰਦੀ ਨਾ, ਤੁਸੀਂ ਸਾਡੀ ਗੱਲ ਸਮਝ
ਚੱਕ ਲੈ।
ਸਿੱਧੂ ਦੀ ਅਲੱਗ ਹੈਗੀ।
ਆ ਚੱਕ।
ਤੁਸੀਂ ਸਾਡੀ ਗੱਲ ਸਮਝਦੇ ਨਹੀਂ, ਜੇ ਜਨਰੇਸ਼ਨ ਇੱਕੋ ਹੁੰਦੀ।
ਉਹ ਨਹੀਂ, ਸਿੱਧੂ ਦੀ ਅਲੱਗ ਹੈ, ਉਹ ਨਹੀਂ ਸਮਝਦਾ, ਦੇਖੋ।
ਆ ਇਹਨੂੰ ਭੈਣੇ ਪਰਾਤ ਚੱਕ ਲਈ ਕੱਲੀ। ਐਂ ਚੱਕ ਬੇਲਣਾ ਰੱਖਣਾ।
ਉਹਦਾ ਭੈਣੇ ਕਹਿ ਕੇ ਜਨਰੇਸ਼ਨ ਸੇਮ ਹੀ ਕਰ।
ਕਹੀ ਤਾਂ ਜਾਨੀ ਆਪਣੀ ਜਨਰੇਸ਼ਨ ਸੇਮ, ਸਿੱਧੂ ਦੀ ਅਲੱਗ ਹੈ।
ਇਹ ਆ ਸਿੱਧੂ ਦੇਖ ਲਓ।
ਆ ਦੂਜੇ ਪਾਸੇ ਕਿਹਨੇ ਚੱਕੀ?
ਪਤਾ ਨੀ ਕੀ ਬੋਲਦਾ ਰਹਿੰਦਾ, ਰੀਲੀ ਰੀਲਾ ਰੀਲਾ।
ਮੈਂ ਨਹੀਂ ਚੋਪੜੀ, ਮੈਂ ਤਾਂ ਹੱਥ 'ਚ ਮੇਰੇ।
ਚੱਲ ਜਾਓ।
ਆ ਉਹਨੇ ਉਧਰ ਦੇਖੋ, ਹੁਣੀ ਚੋਪੜਦੀ।
ਉਹ ਬਸ ਰਹਿਣ ਦੋ। ਆਪ
ਕੀ ਹੈ?
ਓਏ ਆ ਤਾਂ ਮੈਂ ਚੋਪੜੀ ਆ, ਉਹ ਦੇਖ ਦੂਜੇ ਪਾਸੇ।
ਮੈਂ ਤਾਂ ਚੋਪੜੀ।
ਥੱਲੇ ਆਈ ਰੱਖ ਦੇ।
ਜਾਓ ਤੁਸੀਂ।
ਮਾਰੇ ਨਾ ਇੱਕ ਥੱਪੜ ਤੇਰਾ ਮੈਂ ਦੂਜੇ ਪਾਸੇ ਲਾ ਦੂੰ ਮੂੰਹ।
ਆ ਜਾ, ਰੋਟੀ ਬਣਾ ਕੇ ਜੀ। ਉਹ ਦੇਖ ਡਿੱਗ ਜੇ।
ਤੇ ਗਾਇਜ਼, ਰੋਟੀ ਬਣ ਗਈ ਹੈ ਤੇ ਹੁਣ ਅਸੀਂ ਰੋਟੀ ਲੱਗੇ ਆ ਖਾਣ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ ਕਰ ਦਿਓ ਤੇ ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
Bye.